Dhan Guru Gobind Singh Ji channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਅੱਜ ਆਪਾਂ ਜਿਨ੍ਹਾਂ ਬੇਨਤੀਆਂ ਨੂੰ ਸਾਂਝਾ ਕਰਨਾ ਹੈ, ਸਾਧ ਸੰਗਤ, ਉਹ ਬੇਨਤੀਆਂ ਥੋੜ੍ਹੀਆਂ ਜਿਹੀਆਂ ਸਮਝਣਾ ਕਰਿਓ। ਪਿਆਰਿਓ, ਵੱਡਾ ਖਤਰਾ ਜਿਹੜਾ ਹੈ ਉਹ ਮੰਡਰਾਉਣ ਜਾ ਰਿਹਾ ਹੈ, ਸਾਡੇ ਸਾਡੇ ਪੰਜਾਬ ਤੇ ਉਹ ਖਤਰਾ ਮੰਡਰਾਉਣ ਜਾ ਰਿਹਾ ਹੈ। ਪਿਆਰਿਓ, ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਚੰਦੀਪੁਰਾ ਵਾਇਰਸ ਤੇ ਬਹੁਤ ਖਤਰਨਾਕ ਹੈ। ਚਾਂਦੀਪੁਰਾ ਵਾਇਰਸ ਸੌ ਚੋਂ ਸੱਤਰ ਦੀ ਮੌਤ ਹੋ ਸਕਦੀ ਹੈ। ਕਿਵੇਂ? ਇਹਦੇ ਬਾਰੇ ਆਪਾਂ ਕੁਝ ਕੁ ਬੇਨਤੀਆਂ ਸਾਂਝੀਆਂ ਜ਼ਰੂਰ ਕਰਨੀਆਂ ਨੇ। ਕਰੋਨਾ ਤੋਂ ਬਾਅਦ ਹੁਣ ਚਾਂਦੀਪੁਰਾ ਵਾਇਰਸ ਨੇ ਦੇਸ਼ ਦੇ ਵਿੱਚ ਜਿਹੜੀ ਹੈ ਵੱਡੀ ਦਸਤਕ ਦਿੱਤੀ ਹੈ। ਲੋਕ ਕਾਫੀ ਡਰੇ ਹੋਏ ਨੇ। ਇਹ ਮਾਮਲੇ ਜਿਹੜੇ ਨੇ ਕਾਫੀ ਲਗਭਗ ਜਿਹੜੇ ਨੇ ਸਾਹਮਣੇ ਆ ਚੁੱਕੇ ਨੇ। ਕਈਆਂ ਲੋਕਾਂ ਦੀ ਜਿਹੜੀ ਹੈ ਉਹ ਇੱਥੇ ਕੋਈ ਸੂਈ ਅਟਕ ਗਈ ਹੈ। ਉਹ ਕਹਿੰਦੇ ਨੇ ਵੀ ਅਸੀਂ ਤਾਂ ਕਾਫੀ ਜ਼ਿਆਦਾ ਡਰੇ ਹੋਏ ਹਾਂ, ਸਹਿਮੇ ਹੋਏ ਹਾਂ। ਕੁਝ ਜਿਹੜੇ ਡਾਕਟਰੀ ਲੋਕ ਨੇ, ਡਬਲਿਊ ਐਚ ਓ ਨੇ ਵੀ ਇਸ ਗੱਲ ਦਾ ਜਿਹੜਾ ਖੁਲਾਸਾ ਕਰ ਦਿੱਤਾ ਹੈ। ਉਹਨਾਂ ਨੇ ਵੀ ਕਹਿ ਦਿੱਤਾ ਵੀ ਹਾਂ, ਇਹ ਗੱਲ ਸੱਚ ਹੈ ਜੀ, ਇਸ ਗੱਲ ਦੇ ਵਿੱਚ ਕੋਈ ਝੂਠ ਨਹੀਂ ਹੈਗਾ। ਚਾਂਦੀਪੁਰਾ ਵਾਇਰਸ ਜਿਹੜਾ ਬਹੁਤ ਖਤਰਨਾਕ ਹੈ। ਹੁਣ ਕਰੋਨਾ ਤੋਂ ਕਾਫੀ ਲੋਕ ਡਰੇ, ਭਾਵੇਂ ਕਿਸੇ ਦੀ ਮੌਤ ਉਹੀ ਹੋਈ ਤੇ ਕਹਿ ਦਿੱਤਾ ਜੀ ਇਹ ਤਾਂ ਕਰੋਨੇ ਦੇ ਨਾਲ ਮਰ ਗਿਆ ਜੀ, ਕਰੋਨਾ ਦੇ ਨਾਲ ਚੜ੍ਹਾਈ ਕਰ ਗਿਆ। ਤੇ ਮਾਹਰਾਂ ਦੇ ਅਨੁਸਾਰ ਇਹ ਵਾਇਰਸ ਸਿੱਧਾ ਦਿਮਾਗ ਤੇ ਹਮਲਾ ਕਰਦਾ ਹੈ। ਪਹਿਲਾਂ ਫਲੂ ਦੇ ਲੱਛਣ ਦਿਖਾਈ ਦਿੰਦੇ ਨੇ, ਫਿਰ ਬੱਚਾ ਕੋਮਾ ਦੇ ਵਿੱਚ ਚਲਾ ਜਾਂਦਾ ਹੈ। ਔਰ ਆਪਾਂ ਇਹਨੂੰ ਸਮਝ ਸਕਦੇ ਹਾਂ, ਥੋੜ੍ਹਾ ਬਹੁਤਾ ਇਹਦੇ ਤੇ ਕਨਸੈਂਟਰੇਟ ਕਰਕੇ ਆਪਾਂ ਬਚ ਸਕਦੇ ਹਾਂ। ਤੇ ਜਿਸ ਤਰ੍ਹਾਂ ਆਪਣੇ ਬੱਚਿਆਂ ਦੇ ਵਾਸਤੇ ਇਹ ਵਾਇਰਸ ਜਿਹੜਾ ਹੈ ਬਹੁਤ ਖਤਰਨਾਕ ਹੈ, ਬੜਾ ਇਹ ਵਾਇਰਸ ਜਿਹੜਾ ਹੈ ਉਹ ਘਾਤਕ ਹੈ। ਔਰ ਸਾਧ ਸੰਗਤ, ਇਸ ਵਾਇਰਸ ਦੇ ਕਰਕੇ ਕਾਫੀ ਜਿਹੜੇ ਲੋਕ ਨੇ ਉਹ ਪ੍ਰਭਾਵਿਤ ਹੋਏ ਨੇ। ਕਾਫੀ ਦੇਸ਼ਾਂ ਦੇ ਵਿੱਚ ਜਿਹੜੀ ਹੈ ਉਹ ਗੱਲਬਾਤ ਚੱਲੀ ਹੈ। ਕਾਫੀ ਲੋਕ ਜਿਹੜੇ ਨੇ ਉਹ ਕਿਤੇ ਨਾ ਕਿਤੇ ਪ੍ਰਭਾਵਿਤ ਹੋਏ ਨੇ, ਕਾਫੀ ਲੋਕ ਜਿਹੜੇ ਨੇ ਇਸ ਚੀਜ਼ ਤੋਂ ਪੀੜਤ ਨੇ। ਔਰ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਸਾਧ ਸੰਗਤ, ਇੱਕ ਸਭ ਤੋਂ ਵੱਡੀ ਜਿਹੜੀ ਸਥਿਤੀ ਹੈ ਉਹ ਸਥਿਤੀ ਇਹ ਹੈ ਕਿ ਇਹ ਜਿਹੜਾ ਚਾਂਦੀਪੁਰ ਵਾਇਰਸ ਹੈ ਇਹ ਦਿਮਾਗ ਨੂੰ ਆਪਣੇ ਕਬਜ਼ੇ ਦੇ ਵਿੱਚ ਕਰ ਲੈਂਦਾ ਹੈ।
ਦਿਮਾਗ ਨੂੰ ਆਪਣੀ ਸਥਿਤੀ ਜਿਹੜੀ ਹੈ ਉਹ ਇੱਕ ਕੰਟਰੋਲ ਕੀਤੀ ਜਾਂਦੀ ਹੈ। ਦਿਮਾਗ ਫਿਰ ਇੱਕ ਸਥਿਤੀ ਦੇ ਵਿੱਚ ਕੈਦ ਹੋ ਜਾਂਦਾ ਹੈ। ਜਦੋਂ ਦਿਮਾਗ ਇੱਕ ਸਥਿਤੀ ਦੇ ਵਿੱਚ ਕੈਦ ਹੋ ਜਾਂਦਾ ਹੈ ਤੇ ਪਿਆਰਿਓ ਫਿਰ ਉੱਥੇ ਸਮਝਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਬੜੀਆਂ ਚੀਜ਼ਾਂ ਨੇ ਜੋ ਇੱਧਰ ਉੱਧਰ ਹੋ ਜਾਂਦੀਆਂ ਨੇ ਤੇ ਬੰਦੇ ਦਾ ਜਿਹੜਾ ਦਿਮਾਗ ਹੈ ਫਿਰ ਉਹ ਕੰਮ ਕਰਨਾ ਬੰਦ ਕਰ ਦਿੰਦਾ ਹੈ। ਜਦੋਂ ਦਿਮਾਗ ਕੰਮ ਕਰਨਾ ਬੰਦ ਕਰ ਗਿਆ ਤੇ ਫਿਰ ਮੰਨ ਲਓ ਵੀ ਕੁਝ ਵੀ ਹੋ ਸਕਦਾ ਹੈ, ਜਦੋਂ ਬੰਦੇ ਦੀ ਸਥਿਤੀ ਹੀ ਕੰਟਰੋਲ ਦੇ ਵਿੱਚ ਨਾ ਰਹੇ। ਖਾਸ ਕਰਕੇ ਇਹ ਇੱਕ ਜੋ ਕਾਰਨ ਪਾਇਆ ਗਿਆ ਹੈ, ਕਹਿੰਦੇ ਇਹ ਬੱਚਿਆਂ ਤੇ ਅਟੈਕ ਕਰਦਾ, ਬੱਚਿਆਂ ਦੇ ਦਿਮਾਗ ਨੂੰ ਜ਼ਿਆਦਾ ਚਿੰਬੜਦਾ, ਕਿਉਂਕਿ ਹਾਰਮੋਨਸ ਨਵੇਂ ਨੇ, ਹੋਰ ਵੀ ਕਈ ਚੀਜ਼ਾਂ ਨੇ, ਔਰ ਬੱਚਿਆਂ ਦਾ ਦਿਮਾਗ ਜਿਹੜਾ ਹੈ ਉਸ ਤਰੀਕੇ ਦਾ ਹੈ ਛੋਟਾ, ਤੇ ਉਹ ਬੱਚਿਆਂ ਦੇ ਦਿਮਾਗ ਨੂੰ ਜ਼ਿਆਦਾ ਚਿੰਬੜਦਾ, ਬੱਚਿਆਂ ਦੇ ਦਿਮਾਗ ਤੇ ਜ਼ਿਆਦਾ ਅਸਰ ਕਰਦਾ। ਹੁਣ ਆਪਾਂ ਇੱਕ ਗੱਲ ਜ਼ਰੂਰ ਸੋਚ ਲਈਏ, ਇਹ ਜਿਹੜਾ ਵਾਇਰਸ ਹੈ ਕਿਤੇ ਨਾ ਕਿਤੇ ਇਸ ਵਾਇਰਸ ਦੀ ਜਿਹੜੀ ਹੈ ਬਹੁਤ ਵੱਡੀ ਘਾਟ ਹੈ। ਉਹ ਘਾਟ ਕੀ ਹੈ? ਚਾਂਦੀਪੁਰਾ ਵਾਇਰਸ ਬਹੁਤ ਖਤਰਨਾਕ ਹੈ। ਇਸ ਵਾਇਰਸ ਦੇ ਨਾਲ ਕਈ ਮਾਮਲੇ ਜਿਹੜੇ ਨੇ ਉਹ ਸਾਹਮਣੇ ਆ ਗਏ ਨੇ। ਇਹਦੇ ਵਿੱਚ ਸਭ ਤੋਂ ਵੱਡੀ ਗੱਲ ਕੀ ਹੈ? ਚਾਂਦੀਪੁਰਾ ਵਾਇਰਸ ਦਾ ਸੰਕਰਮਣ ਗੁਜਰਾਤ ਅਤੇ ਰਾਜਸਥਾਨ ਦੇ ਸਰਹੱਦੀ ਖੇਤਰਾਂ ਦੇ ਵਿੱਚ ਫੈਲ ਚੁੱਕਿਆ ਹੈ। ਗੁਜਰਾਤ ਦੇ ਸਾਬਰਕਾਂਠਾ ਜ਼ਿਲ੍ਹੇ ਦੇ ਹਿੰਮਤਨਗਰ ਦੇ ਵਿੱਚ ਚਾਂਦੀਪੁਰਾ ਵਾਇਰਸ ਦੀ ਲਾਗ ਕਾਰਨ ਚਾਰ ਬੱਚਿਆਂ ਦੀ ਮੌਤ ਵੀ ਹੋ ਗਈ ਹੈ। ਇਹ ਮੈਂ ਡਰਾ ਨਹੀਂ ਰਿਹਾ, ਮੈਂ ਸਿਰਫ ਇਹ ਕਹਿ ਰਿਹਾ ਕਹਿਣਾ ਚਾਹੁੰਦਾ ਸਾਧ ਸੰਗਤ, ਆਪਾਂ ਇਸ ਤੋਂ ਬਚ ਸਕਦੇ ਹਾਂ, ਇਹ ਤੋਂ ਬਚਾਅ ਕੀਤਾ ਜਾ ਸਕਦਾ ਹੈ। ਤੇ ਬੱਚਿਆਂ ਦੀ ਮੌਤ ਹੋ ਗਈ, ਹਾਲਾਂਕਿ ਅਜੇ ਤੱਕ ਇਸ ਵਾਇਰਸ ਦੀ ਪੁਸ਼ਟੀ ਜਿਹੜੀ ਹੈ ਭਾਵੇਂ ਨਹੀਂ ਹੋਈ। ਦੋ ਬੱਚੇ ਗੰਭੀਰ ਨੇ, ਦੋਵੇਂ ਬੱਚੇ ਹਿੰਮਤਨਗਰ ਦੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਚਾਂਦੀਪੁਰਾ ਵਾਇਰਸ ਦੇ ਕਾਰਨ ਬੁਖਾਰ ਹੁੰਦਾ ਹੈ, ਜਿਸ ਦੇ ਲੱਛਣ ਫਲੂ ਵਰਗੇ ਨੇ। ਇਸ ਕਾਰਨ ਦਿਮਾਗ ਦੇ ਵਿੱਚ ਸੋਜ ਆ ਜਾਂਦੀ ਹੈ। ਇਹ ਵਾਇਰਸ ਮੱਛਰਾਂ, ਮੱਖੀਆਂ ਅਤੇ ਕੀੜਿਆਂ ਦੁਆਰਾ ਫੈਲਦਾ ਹੈ। ਦਰਅਸਲ ਮਹਾਰਾਸ਼ਟਰ ਦੇ ਨਾਗਪੁਰ ਦੇ ਚਾਂਦੀਪੁਰ ਪਿੰਡ ਦੇ ਵਿੱਚ ਸਾਲ ਉੱਨੀ ਸੌ ਛਿਆਹਠ ਦੇ ਵਿੱਚ ਪੰਦਰਾਂ ਸਾਲ ਤੱਕ ਦੇ ਬੱਚੇ ਮਰਨ ਲੱਗੇ ਸਨ। ਇਹ ਖੁਲਾਸਾ ਹੋਇਆ ਸੀ ਕਿ ਮੌਤਾਂ ਵਾਇਰਸ ਦੇ ਕਾਰਨ ਹੋਈਆਂ ਨੇ। ਉਦੋਂ ਤੋਂ ਇਸ ਵਾਇਰਸ ਦਾ ਨਾਂ ਚਾਂਦੀਪੁਰਾ ਵਾਇਰਸ ਪੈ ਚੁੱਕਿਆ ਹੈ। ਉਦੋਂ ਤੋਂ ਇਹ ਜਿਹੜਾ ਮਾਮਲਾ ਸਾਹਮਣੇ ਆਇਆ ਹੈ। ਸਾਬਰਕਾਂਠਾ ਦੇ ਮੁੱਖ ਜ਼ਿਲ੍ਹਾ ਸਿਹਤ ਅਧਿਕਾਰੀ ਰਾਜ ਸੁਤਾਰੀਆ ਨੇ ਇਹ ਦੱਸਿਆ ਸੀ ਕਿ ਸਾਰੇ ਛੇ ਬੱਚਿਆਂ ਦੇ ਖੂਨ ਦੇ ਨਮੂਨੇ ਪੁਣੇ ਤੇ National Institute of Virology N I V ਨੂੰ ਪੁਸ਼ਟੀ ਲਈ ਭੇਜੇ ਗਏ, ਨਤੀਜਿਆਂ ਦੀ ਉਡੀਕ ਹੈ।
ਤੇ ਇਹ ਜਿਹੜਾ ਵਾਇਰਸ ਹੈ ਇਹ ਉੱਥੋਂ ਸ਼ੁਰੂ ਹੋਇਆ। ਚਾਂਦੀਪੁਰਾ ਵਾਇਰਸ ਦਾ ਜਿਹੜਾ ਕਹਿਰ ਹੈ ਉਹ ਵੇਖਿਆ ਜਾ ਸਕਦਾ ਹੈ ਤੇ ਮਰੀਜ਼ਾਂ ਦੀ ਜਿਹੜੀ ਗਿਣਤੀ ਹੈ ਉਹ ਵੱਧਦੀ ਜਾ ਰਹੀ ਹੈ। ਦਿਮਾਗ ਸੋਜ ਦੇ ਵਿੱਚ ਆ ਕੇ ਪਤਾ ਨਹੀਂ ਕੀ ਕੀ ਕੁਝ ਕਰਨ ਲੱਗ ਜਾਂਦਾ ਹੈ। ਤੇ ਮੈਂ ਹੈਰਾਨ ਹੋਇਆ ਜਦੋਂ ਥੋੜ੍ਹੇ ਜਿਹੇ ਅੰਕੜੇ ਪੜ੍ਹੇ, ਕੁਝ ਜਿਹੜੇ ਸਾਡੇ ਦੇਸ਼ ਦੇ ਖਿੱਤੇ ਨੇ ਉਹ ਇਸ ਤੋਂ ਪ੍ਰਭਾਵਿਤ ਹੋਏ ਨੇ। ਚਾਂਦੀਪੁਰਾ ਵਾਇਰਸ ਦੇ ਰਿਪੋਰਟਾਂ ਦੇ ਸੈਂਪਲ ਜਿਹੜੇ ਨੇ ਲਏ ਜਾ ਰਹੇ ਨੇ। ਸਾਡੇ ਦੇਸ਼ ਦੇ ਵਿੱਚ, ਭਾਰਤ ਦੇ ਵਿੱਚ ਜਿਹੜੇ ਨੇ ਇਹ ਲੋਕਾਂ ਦੇ ਬਾਡੀ ਟੈਸਟ ਹੋਣੇ ਸ਼ੁਰੂ ਹੋ ਚੁੱਕੇ ਨੇ। ਤੇ ਸੀ ਐਚ ਵੀ ਇੱਕ ਵਾਇਰਸ ਜੋ ਕਿ ਰੌਬਡੋਵੀਰਡੇ ਪਰਿਵਾਰ ਦੇ ਨਾਲ ਸੰਬੰਧਿਤ, ਜਿਸ ਦੇ ਵਿੱਚ ਰੇਬੀਜ਼ ਦੀ ਇਨਫੈਕਸ਼ਨ ਵੀ ਸ਼ਾਮਲ ਹੁੰਦੀ ਹੈ। ਇਹ ਰੇਤ ਦੀਆਂ ਮੱਖੀਆਂ ਤੇ ਮੱਛਰਾਂ ਦੁਆਰਾ ਫੈਲਦਾ ਹੈ। ਇਸ ਦੇ ਵਿੱਚ ਏਡਜ਼ ਏਜੀਪਟੀ ਵੀ ਸ਼ਾਮਲ ਹੈ, ਜੋ ਡੇਂਗੂ ਦਾ ਵੈਕਟਰ ਵੀ ਹੈ। ਤੇ ਵਾਇਰਸ ਇਹਨਾਂ ਕੀੜਿਆਂ ਦੀ ਲਾਰ ਦੇ ਵਿੱਚ ਰਹਿੰਦਾ ਹੈ ਕਿ ਇਹਨਾਂ ਦੇ ਕੱਟਣ ਦੁਆਰਾ ਮਨੁੱਖਾਂ ਜਾਂ ਘਰੇਲੂ ਜਾਨਵਰਾਂ ਨੂੰ ਵੀ ਪ੍ਰਭਾਵਿਤ ਕਰ ਦਿੰਦਾ ਹੈ। ਹੁਣ ਤੁਸੀਂ ਸੋਚੋ ਵੀ ਮਨੁੱਖੀ ਸਰੀਰ ਨੂੰ ਕਿੰਨਾ ਪ੍ਰਭਾਵਿਤ ਕਰਦਾ ਹੋਏਗਾ। ਸੋ ਪਿਆਰਿਓ, ਮੈਂ ਤਾਂ ਕਰਕੇ ਬੇਨਤੀ ਕਰਦਾ ਵੀ ਜੇ ਕਿਤੇ ਲੱਗਦਾ ਵੀ ਸਰੀਰ ਢਿੱਲਾ ਮੱਠਾ ਤੇ ਤੁਰੰਤ ਚੈੱਕਅਪ ਕਰਵਾਓ। ਜੇ ਲੱਗਦਾ ਵੀ ਸਰੀਰ ਢਿੱਲਾ ਮੱਠਾ ਤੇ ਤੁਰੰਤ ਚੈੱਕਅਪ ਕਰਾਓ, ਉਹਨੂੰ ਹਲਕੇ 'ਚ ਨਾ ਲਓ। ਉਹਨੂੰ ਇਹ ਨਾ ਕਹੋ ਵੀ ਕੋਈ ਗੱਲ ਨਹੀਂ ਜੀ, ਇਹ ਤਾਂ ਜੀ ਆਮ ਹੀ ਹੈ ਜੀ, ਸਾਡੇ ਆਮ ਹੁੰਦਾ ਨਾ ਘਰਾਂ ਦੇ ਵਿੱਚ ਆਮ ਸਮਝ ਲੈਂਦਾ ਵੀ ਇਹ ਤਾਂ ਆਮ ਹੀ ਹੈ ਜੀ, ਇਹ ਕਿਹੜਾ ਕੋਈ ਉਹ ਚੀਜ਼ ਹੈ ਜੀ, ਇਹ ਤਾਂ ਡਰਨ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ। ਸਾਧ ਸੰਗਤ, ਡਰਨ ਜਾਂ ਘਬਰਾਉਣ ਦੀ ਗੱਲ ਨਹੀਂ, ਗੱਲ ਸਿਰਫ ਇੱਥੇ ਇਹ ਹੈ ਕਿ ਜੇਕਰ ਇਹ ਵਾਇਰਸ ਹੋ ਗਿਆ ਤੇ ਇਹਦਾ ਇਲਾਜ ਨਹੀਂ, ਤੇ ਜੇਕਰ ਇਲਾਜ ਹੈ ਵੀ ਪਰ ਉਹ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਹੈ, ਸਾਡੇ ਇਹਦਾ ਇਲਾਜ ਹਾਲੇ ਕੋਈ ਨਹੀਂ। ਜੇ ਇਲਾਜ ਸਾਡੇ ਆਉਂਦਾ ਹੈ ਤੇ ਉਹਨੂੰ ਬਹੁਤ ਟਾਈਮ ਲੱਗਣਾ ਹੈ। ਇਸ ਕਰਕੇ ਆਪਣਾ ਧਿਆਨ ਖੁਦ ਰੱਖੋ, ਸਤਿਗੁਰੂ ਅੱਗੇ ਸਰਬੱਤ ਦੇ ਭਲੇ ਦੀ ਅਰਦਾਸ ਜ਼ਰੂਰ ਕਰੋ। ਤੇ ਕਿਉਂਕਿ ਉਹ ਤੋਂ ਵੱਡਾ ਕੋਈ ਹੋਰ ਡਾਕਟਰ ਨਹੀਂ ਹੈਗਾ, ਉਹਦੇ ਤੋਂ ਵੱਡਾ ਕੋਈ ਹੋਰ ਵੈਦ ਹਕੀਮ ਨਹੀਂ ਹੈਗਾ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਪਿਆਰਿਓ, ਉਹ ਸਭ ਤੋਂ ਵੱਡਾ ਵੈਦ ਹੈ, ਉਹਦੇ ਅੱਗੇ ਅਰਦਾਸ ਬੇਨਤੀ ਕਰੀਏ ਤਾਂ ਜੋ ਦੁਨੀਆ ਨੂੰ ਐਸੇ ਚੱਕਰਾਂ ਤੋਂ ਜਿਹੜਾ ਬਚਾ ਕੇ ਰੱਖੇ, ਸਭ ਨੂੰ ਦੇਹ ਅਰੋਗਤਾ ਜਿਹੜੀ ਹੈ ਸਤਿਗੁਰੂ ਜੀ ਦੇਣ, ਕਿਸੇ ਨਾਲ ਵੀ ਅਜਿਹਾ ਨਾ ਹੋਵੇ। ਸਤਿਗੁਰੂ ਜੀ ਕਿਰਪਾ ਕਰਨ, ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ।